ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਇੱਕ ਬੇਨਤੀ ਕਰਨੀ ਸੀਗੀ। ਮੈਂ ਨਾ ਆਪਦੇ ਨਾਲ ਆਪਦੀ ਬੱਚੀ ਲੈ ਕੇ ਆਇਆ। ਮੇਰੀ ਬੱਚੀ ਹੈਗੀ ਹੈ ਚਾਰ ਮਹੀਨੇ ਦੀ। ਜੋ ਵੀ ਮੈਂ ਪੋਸਟਰ ਲਾਇਆ, ਜੋ ਵੀ ਮੈਂ ਕੁਛ ਕੀਤਾ, ਮੈਂ ਆਪਦੇ ਬੱਚੀ ਦੀ, ਮੇਰੀ ਸਭ ਤੋਂ ਪਿਆਰੀ ਹੈ, ਮੇਰੇ ਜਾਨ ਤੋਂ ਪਿਆਰੀ ਆ। ਆ ਪ੍ਰਸ਼ਾਸਨ ਦੇ ਲੋਕ ਕੁਝ ਮੈਨੂੰ ਕਹਿੰਦੇ ਵੀ ਇਹ ਢੰਗ ਕਰਦਾ, ਟੀਆਰਪੀ ਫੇਮਸ ਲਈ ਕਰਦਾ। ਐਸਐਚਓ ਮਨੀਸ਼ ਕੁਮਾਰ ਥਾਣਾ ਕੋਟਫਤਿਹ ਮੈਨੂੰ ਕਹਿੰਦਾ ਨਾ ਇਹ ਤੂੰ ਢੰਗ ਕਰਦਾ ਜਾਂ ਟੀਆਰਪੀ ਲਈ ਕਰਦਾ। ਮੈਂ ਆਪਦੀ ਬੱਚੀ ਮੇਰੇ ਗੋਦ 'ਚ ਆ, ਸਭ ਤੋਂ ਪਿਆਰੀ ਹੈ ਮੇਰੇ ਲਈ। ਮੈਂ ਇਹਦੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿਸੇ ਨੂੰ। ਤੇ ਮੈਨੂੰ ਅੱਜ ਮੇਰੇ ਪਿੰਡ ਦੇ ਵਿੱਚ ਆ ਕੇ ਐਸਐਚਓ ਨੇ ਧਮਕਾਇਆ ਕਿ ਮੈਂ ਤੇਰੇ ਤੇ ਫਲਾਨਾ ਪਰਚਾ ਠੋਕ ਦੂੰ, ਤੇਰਾ ਮੈਂ ਡੋਪ ਕਰਾ ਦੂੰ, ਤੇਰਾ ਮੈਂ ਫਲਾਨਾ ਕਰਾ ਦੂੰ। ਕਰਾ ਦੇ ਯਾਰ ਮੇਰਾ ਡੋਪ, ਕੀ ਕਰਾਏਗਾ ਤੂੰ? ਵੱਧ ਤੋਂ ਵੱਧ ਵੱਧ ਤੋਂ ਮਾਰ ਦੇਗਾ। ਤੂੰ ਐਸਐਚਓ ਆ, ਅਸੀਂ ਵੀ ਭਰਤੀਆਂ ਦੇਖੀਆਂ ਯਾਰ, ਸਾਡਾ ਕੱਦ ਛੇ ਫੁੱਟ ਆ, ਅਸੀਂ ਵੀ ਭਰਤੀਆਂ ਦੇਖੀਆਂ, ਨਹੀਂ ਉਹ ਭਰਤੀ ਯਾਰ। ਮੈਂ ਸਾਬਕਾ ਫੌਜੀ ਦਾ ਬੇਟਾ ਇੱਕ। ਡੋਪ ਕਰਾ ਦੇ, ਕੀ ਕਰਾਏਗਾ ਤੂੰ? ਕਰਾ ਦੇ ਯਾਰ, ਅਸੀਂ ਖੜੇ ਆ। ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ ਚਾਰ ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲੇ ਨੇ ਸ਼ਰੇਆਮ ਸਾਬਕਾ ਫੌਜੀ ਨੇ ਲੱਤਾਂ ਤੋੜੀਆਂ ਪਿੰਡ ਦੇ ਵਿੱਚ ਆ ਕੇ। ਸਾਡੇ ਥਾਣਾ ਕੋਟਫਤਿਹ ਦਾ ਮਨੀਸ਼ ਕੁਮਾਰ ਐਸਐਚਓ ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ, ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਬਾਹ ਕਰ ਦੂੰ। ਕੀ ਕਰ ਦੇਗਾ ਯਾਰ? ਕਰ ਦੇ ਯਾਰ, ਮਤਲਬ ਮਾਰ ਦੇਗਾ, ਫਿਰ ਕੀ ਹੋ ਜਾਊਗਾ? Bhagwant Mann Sahib, please, it's my humbling request. ਮੈਂ ਭਾਵੁਕ ਹੋਇਆ, ਕੁਝ ਵੀ ਗਲਤ ਬੋਲ ਜਾਂ, ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ, ਪਰ ਮੈਂ ਆਪਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ, ਮੈਂ ਇਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦਾ ਕਿ ਮੈਂ ਸੱਚ ਨਾਲ ਖੜਾ, ਸੱਚ ਨਾਲ ਖੜਾ ਰਹੂੰਗਾ। ਪਰ ਤੁਹਾਡਾ ਥਾਣੇ ਦਾ ਇੱਕ ਐਸਐਚਓ ਆ ਕੇ ਮੈਨੂੰ ਧਮਕਾਉਣ ਵਾਲਾ ਕਿ ਤੂੰ ਪੋਸਟਰ ਲਾਉਣ ਵਾਲਾ ਕੌਣ ਆ ਓਏ? ਸੌਰੀ ਭਰਾਵੋ, ਭਾਵੁਕ ਸੱਚ ਵਾਸਤੇ ਬੋਲਾਂਗੇ ਭਾਵੁਕ ਹੋਇਆ ਜਾਂਦਾ, ਸੱਚ ਬੋਲਾਂਗੇ ਨਾ ਭਾਵੁਕ ਹੋਇਆ ਜਾਂਦਾ। ਸੋ ਪਲੀਜ਼ ਮੈਂ ਸਾਰੇ ਪੰਜਾਬ ਨੂੰ, ਸਾਰੇ ਮੀਡੀਆ ਨੂੰ ਇਹੀ ਬੇਨਤੀ ਕਰੂੰਗਾ, ਪਲੀਜ਼ ਸੱਚ ਨਾਲ ਖੜਿਓ, ਸੱਚ ਦਾ ਸਾਥ ਦਿਓ। ਮੇਰੇ ਪਿੰਡ ਦੇ ਵਿੱਚ ਆ ਕੇ ਪੁੱਛ ਲਿਓ, ਜੇ ਮੈਂ ਝੂਠਾ ਹੋਵਾਂ ਨਾ, ਮੇਰੇ ਤੇ ਜਿਹੜੀ ਬਣਦੀ ਕਾਰਵਾਈ ਆ, ਯੂਏਪੀਏ, ਐਨਐਸਏ ਜੋ ਵੀ ਲਾ ਦੋ, ਮੈਨੂੰ ਕਿਸੇ ਗੱਲ ਦਾ ਡਰ ਨਹੀਂ ਹੈਗਾ।
ਜਿਹੜੀ ਵੀ ਲਾਉਣੀ ਆ ਤੁਸੀਂ ਲਾ ਲਓ ਧਾਰਾ, ਮੈਨੂੰ ਡਰ ਨਹੀਂ ਹੈਗਾ। ਮੈਂ ਉਹ ਇਨਸਾਨ ਆ, ਦਿੱਲੀ ਅੰਦੋਲਨ ਦੇ ਵਿੱਚ ਵੀ ਅਸੀਂ ਤਾਂ ਬੈਠੇ ਸੀ, ਜੇ ਮਰ ਜਾਂਗੇ ਯਾਰ ਮਰ ਜਾਂਗੇ, ਕੋਈ ਗੱਲ ਨਹੀਂ। ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ, ਐਸ ਕਰਕੇ ਆ ਬੱਚੀ ਕਰਕੇ। ਮੈਂ ਕਿਹਾ ਵੀ ਇਹਦਾ ਪਿਓ ਕੱਲ ਨੂੰ ਮੈਂ ਮਰ ਜਾਊਂਗਾ, ਕੋਈ ਗੱਲ ਨਹੀਂ ਯਾਰ, don't worry. ਤਾਂ ਕਰਕੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਤੂੰ ਯਾਰ ਥਾਣੇ ਦਾ ਇੱਕ ਐਸਐਚਓ ਆ, ਤੇਰੇ ਵਰਦੀ ਪਾਈ ਹੋਈ ਆ, ਬਿਨਾਂ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ। ਤੈਨੂੰ ਮੈਂ ਮੈਂ ਵੀ ਜੱਟ ਦਾ ਪੁੱਤ ਹਾਂ ਮਨੀਸ਼ ਕੁਮਾਰ ਜੀ, ਨਸ਼ੇ ਦੀ ਹਾਰ ਨਾਲ ਨਹੀਂ ਹੈਗਾ, ਖੜਾ ਤਾਂ ਖੜਾ ਵੀਰ, ਮੇਰੀ ਬੱਚੀ ਆ ਪਲ ਜੂਗੀ। ਵੱਧ ਤੋਂ ਵੱਧ ਤੂੰ ਕੀ ਕਰ ਦੇਗਾ? ਝੂਠਾ ਐਨਕਾਊਂਟਰ ਕਰਦੀ ਯਾਰ। ਮੇਰੇ ਪਿੰਡ ਦੇ ਆ, ਮੈਂ ਡੀਐਸਪੀ ਮੈਡਮ ਨੂੰ ਬਕਾਇਦਾ ਮੈਸੇਜ ਕੀਤਾ, ਮੈਂ ਕਿਹਾ ਮੈਡਮ ਐਸਐਚਓ ਮੈਨੂੰ ਆ ਕੇ ਗਲਤ ਬੋਲਿਆ, ਮੇਰੀ ਗਲਤੀ ਕੀ ਆ? ਮੈਡਮ ਕਹਿੰਦੇ ਓਕੇ। ਯਾਰ ਕਿੱਥੇ ਆ ਪ੍ਰਸ਼ਾਸਨ? ਮੈਨੂੰ ਹੁਣ ਬਿਲਕੁਲ ਮੌਤ ਦਾ ਡਰ ਨਹੀਂ ਬਾਈ, ਕੱਪਣ ਮੋਢੇ ਤੇ ਆ ਜਮਾ, ਜੋ ਸੋਤੋਂ ਹੁੰਦਾ ਪ੍ਰਸ਼ਾਸਨ ਤੋਂ ਕਰ ਲਿਓ, ਜੇ ਮੈਨੂੰ ਮਾਰਨਾ ਹੋਇਆ ਮਾਰ ਦਿਓ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ, ਮੇਰੀ ਬਸ ਇਹਦੀ ਬਸ ਇਹਦੀ ਅਪੀਲ ਕਰਦਾ, ਇਹਨੂੰ ਭਾਲ ਲਿਓ ਬਾਈ ਬਣ ਕੇ। ਇਹਦੀ ਅਪੀਲ ਕਰਦਾ ਮੈਂ, ਇਹਨੂੰ ਪਾਲ ਲਿਓ, ਹੋਰ ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। ਮੈਂ ਰੋ ਤਾਂ ਰਿਹਾ, ਮੈਂ ਡਰ ਕੇ ਨਹੀਂ ਰੋਈ ਜਾਂਦਾ ਵੀ ਕਹਿੰਦੇ ਹੋਣਗੇ ਵੀ ਡਰੀ ਜਾਂਦਾ ਜਾਂ ਬਸ ਮੈਨੂੰ ਇਹਨੂੰ ਦੇਖ ਕੇ ਹੰਝੂ ਨਿਕਲਦੇ ਆ ਵੀ ਯਾਰ ਮੈਂ ਸੱਚ ਵਾਸਤੇ ਬੋਲਣਾ, ਸਿਰਫ ਸੱਚ ਦੀ ਗੱਲ ਕੀਤੀ ਆ ਤੇ ਕਰੂੰਗਾ ਵੀ ਬਾਈ ਜਿੰਨਾ ਚਿਰ ਜਿਉਂਦਾ ਕਰੂੰਗਾ ਵੀ, ਠੀਕ ਆ। ਮੈਨੂੰ ਮਾਰ ਜਿਓ, ਜੇ ਮੇਰੀ ਬੱਚੀ ਦੇ ਹੱਥ ਲੱਗ ਗਿਆ ਨਾ, ਤੁਹਾਨੂੰ ਪਰਮਾਤਮਾ।
ਮੇਰਾ ਕੋਈ ਪਰਸਨਲ ਮਸਲਾ ਨਹੀਂ ਸੀਗਾ ਇਹਦੇ ਵਿੱਚ। ਇੱਕ ਮੈਂ ਜਸਟ ਪਿੰਡ ਲਈ ਖੜਾ ਸੀਗਾ ਵੀ ਪਿੰਡ ਮੇਰੇ ਨਾਲ ਖੜੂਗਾ। ਸੱਚ ਬੋਲਿਆ ਸੀ, ਸੱਚ ਨਾਲ ਖੜੂਗਾ। ਪਰ ਯਾਰ ਐਡਾ ਐਡੇ ਨੇਰ ਕਰਦੀ ਯਾਰ, ਐਡਾ ਝੂਠ ਯਾਰ, ਕਮਾਲ ਹੋ ਗਈ ਯਾਰ, ਹੱਦੋਂ ਵੱਧ ਕਮਾਲ ਹੋ ਗਈ ਯਾਰ ਵੀ ਇੱਕ ਸੱਚ ਬੋਲਣ ਵਾਲੇ ਬੰਦੇ ਨੂੰ ਥਾਣਾ ਕੋਟ ਫੱਤਾ ਦਾ ਐਸਐਚਓ ਆ ਕੇ ਧਮਕੀ ਦੇਵੇ ਵੀ ਤੈਨੂੰ ਮੈਂ ਦੇਖੂੰ, ਤੇਰਾ ਮੈਂ ਆਹ ਕਰ ਦੂੰ, ਤੇ ਮੈਂ ਫਲਾਣੇ ਪਰਚੇ ਕਰ ਦੂੰ, ਤੈਨੂੰ ਮੈਂ ਐਨਕਾਊਂਟਰ ਕਰ ਦੂੰ। ਕਰਦੇ ਯਾਰ, ਉੱਨੀ ਸੌ ਚੁਰਾਸੀ ਕਿਹੜਾ ਨਹੀਂ ਕੀਤੇ ਤੁਸੀਂ? ਸੋ ਮੇਰੀ ਬੇਨਤੀ ਹੈ ਇਹ ਅਹ, ਪੰਜਾਬ ਦੇ ਲੋਕਾਂ ਨੂੰ, ਸੱਚ ਦਾ ਸਾਥ ਦੇ ਦਿਓ ਪਲੀਜ਼। ਸੱਚ ਕੀ ਆ ਤੁਸੀਂ ਸਭ ਜਾਣਦੇ ਹੋ, ਠੀਕ ਹੈ। ਮੈਂ ਕੋਈ ਟੀਆਰਪੀ ਲਈ ਜਾਂ ਕੋਈ ਫੇਮਸ ਹੋਣ ਦੇ ਲਈ ਨਹੀਂ ਇਹ ਸਭ ਕੀਤਾ। ਫੇਮਸ ਤਾਂ ਮੈਂ ਪਹਿਲਾਂ ਹੀ ਬਹੁਤ ਆ। ਮੈਂ ਮ- ਮੇਰੇ ਕੋਲੇ ਕੀ ਕਹਿੰਦੇ ਹੁੰਦੇ ਆ, ਲੋਕ ਜਿਹੜੇ ਹੈਗੇ ਆ ਬਥੇਰੇ ਅਹ, ਮੇਰੇ ਤੋਂ ਵੀਡੀਓ ਸ਼ੇਅਰ ਕਰਾਉਂਦੇ ਆ, ਬਾਈ ਤੂੰ ਆਹ ਬੋਲਦੇ ਆਹ ਬੋਲਦੇ ਹਨਾ, ਝੂਠੀਆਂ ਗੱਲਾਂ ਕਰਨ ਨੂੰ ਬਹੁਤ ਨੇ। ਪਰ ਮੈਂ ਆਪਦੇ ਆਪਦੀ ਬੱਚੀ ਦੀ ਸਹੁੰ ਕੇ ਕਹਿੰਦਾ, ਭਗਵੰਤ ਮਾਨ ਸਾਹਿਬ, ਜੇ ਮੈਂ ਝੂਠਾ ਹੋਵਾਂ ਨਾ, ਮੇਰੇ ਮੇਰਾ ਐਨਕਾਊਂਟਰ ਕਰ ਦਿਓ ਸਵੇਰੇ ਆ ਕੇ, ਪਰ ਮੈਂ ਸੱਚ ਲਈ ਖੜਾ, ਸੱਚ ਲਈ ਖੜਾ ਰਹੂੰਗਾ। ਮੇਰੇ ਪਿੰਡ ਦੇ ਲਈ ਮੈਂ ਖੜਾ ਤੇ ਖੜਾ ਰਹੂੰਗਾ। ਇਹ ਪ੍ਰਸ਼ਾਸਨ ਮੈਨੂੰ ਅੱਜ ਪਿੰਡ ਆ ਕੇ ਡਰਾ ਕੇ ਗਿਆ ਨਾ ਵੀ ਤੂੰ ਅਹ, ਕਿਉਂ ਬੋਲਿਆ ਓਏ, ਫਲਾਨਾ ਬੋਲਿਆ ਤੇ ਆਹ ਪਰਚਾ ਦੇ ਦੂੰਗਾ। ਦੇ ਦਿਓ ਯਾਰ, ਕੀ ਕਰ ਦੋਗੇ ਫਿਰ? ਵੱਧ ਤੋਂ ਵੱਧ ਮਾਰ ਦੋਗੇ। ਮੈਂ ਘਰੇ ਕਹਿਤਾ, ਮੈਂ ਕਿਹਾ ਵੀ ਮੈਂ ਮੈਨੂੰ ਮਾਰੂਗਾ ਪ੍ਰਸ਼ਾਸਨ ਆ ਕੇ ਕਿਸੇ ਤਰੀਕੇ ਨਾਲ, ਐਸਐਚਓ ਕੋਟ ਫੱਤਾ ਮਨੀਸ਼ ਕੁਮਾਰ ਮੈਨੂੰ ਮਾਰੂਗਾ। ਮੈਂ ਘਰੇ ਆ ਕੇ ਗੱਲ ਦੱਸਤੀ, ਮਾਰਦੀ ਯਾਰ, ਫਿਰ ਕੀ ਹੋ ਜਾਊਗਾ? ਮੇਰੀ ਕਿਹੜਾ ਉਮਰ ਸੌ ਸਾਲ ਆ ਜਾਂ ਡੇਢ ਸੌ ਸਾਲ ਆ? ਵੱਧ ਤੋਂ ਵੱਧ ਅੱਜ ਕੱਲ੍ਹ ਉਮਰ ਕਿੰਨੀ ਆ? ਪੰਜਾਹ ਪਚਵੰਜਾ ਸਾਲ ਆ। ਵੱਧ ਤੋਂ ਵੱਧ ਮਾਰ ਦੂਗਾ, ਹੋਰ ਕੀ ਕਰ ਦੂਗਾ? ਠੀਕ ਹੈ ਨਾ? ਸੋ ਮੇਰੀ ਬੇਨਤੀ ਹੈ ਇਹ ਪਲੀਜ਼ ਸਾਰੇ ਪੰਜਾਬ ਵਾਸੀਆਂ ਨੂੰ, ਬਸ ਸੱਚ ਨਾਲ ਖੜ ਜਾਓ। ਬਸ ਲਾਸਟ ਤੇ ਇਹੀ ਬੇਨਤੀ ਕਰਦਾ, ਜੇ ਮੈਂ ਝੂਠਾ ਹੋਵਾਂ ਯਾਰ, ਜੇ ਮੈਂ ਝੂਠਾ ਬੰਦਾ ਹੋਇਆ ਨਾ, ਤੁਸੀਂ ਰੱਸਾ ਲੈ ਆਇਓ ਪਿੰਡ ਦੇ ਵਿੱਚ ਖੜ ਕੇ ਤੇ ਮੈਨੂੰ ਫਾਹਾ ਲਮਕਾ ਦਿਓ ਯਾਰ, ਜੇ ਮੈਂ ਝੂਠਾ ਹੋਇਆ। ਸਿਰਫ ਮੈਂ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਦੁਬਾਰਾ Live ਹੋਇਆ। ਮੈਂ ਪਹਿਲਾਂ ਇਮੋਸ਼ਨ ਹੋ ਗਿਆ ਸੀ ਕਿਉਂਕਿ ਮੈਂ ਸੱਚ ਵਾਸਤੇ ਖੜਾ ਤੇ ਸੱਚ ਵਾਸਤੇ ਖੜਾ ਰਹੂੰਗਾ। ਅਪ- ਮੈਨੂੰ ਕਿਸੇ ਦਾ ਡਰ ਨਹੀਂ। ਡਰ ਸੀਗਾ ਪੁਲਿਸ ਦਾ ਸੀਗਾ, ਵੱਧ ਤੋਂ ਵੱਧ ਕੀ ਕਰ ਦੇਣਗੇ? ਪਰਚਾ ਪਾ ਦੇਣਗੇ। ਪ੍ਰਸ਼ਾਸਨ ਕੀ ਕਰ ਦੂਗਾ ਮੇਰੇ ਤੇ? ਐਨਕਾਊਂਟਰ ਕਰ ਦੂਗਾ, ਕਰ ਦੇਣਗੇ। ਪਹਿਲਾਂ ਵੀ ਕੀਤੇ ਆ, ਚੁਰਾਸੀ 'ਚ ਵੀ ਆਪਣੇ ਬਹੁਤੇ ਨੌਜਵਾਨਾਂ ਦੇ ਕੀਤੇ ਆ, ਕਰ ਦੇਣਗੇ, ਕੋਈ ਗੱਲ ਨਹੀਂ। ਮੈਨੂੰ ਇਸ ਕਿਸੇ ਗੱਲ ਦਾ ਡਰ ਨਹੀਂ ਹੈਗਾ। ਪਹਿਲਾਂ ਮੈਂ ਆਪਦੀ ਬੱਚੀ ਮੇਰੇ ਗੋਦ ਦੇ ਵਿੱਚ ਸੀਗੀ, ਮੈਂ ਇਮੋਸ਼ਨਲ ਤਾਂ ਹੋ ਗਿਆ ਉਹਨੂੰ ਦੇਖ ਕੇ ਵੀ ਜੇ ਮੈਨੂੰ ਮਾਰ ਦੇਣਗੇ ਨਾ ਇਹ, ਜੇ ਮੈਨੂੰ ਮਾਰ ਦੇਣਗੇ ਇਹ, ਤਾਂ ਮੇਰੀ ਬੱਚੀ ਦਾ ਰਖਵਾਲਾ ਕੌਣ ਹੋਊਗਾ?
ਹੁਣ ਵੀ ਮੈਂ ਤੁਹਾਨੂੰ ਕਹਿਣਾ, ਜੇ ਮੈਨੂੰ ਮਾਰ ਦੇਣਗੇ, ਤੁਹਾਨੂੰ ਮੈਂ ਪੰਜਾਬੀਆਂ ਨੂੰ ਇੱਕ ਹੀ ਬੇਨਤੀ ਕਰਦਾ, ਪਲੀਜ਼, ਮੇਰੀ ਬੱਚੀ ਆ ਚਾਰ ਮਹੀਨਿਆਂ ਦੀ, ਜੇ ਮੈਂ ਝੂਠਾ ਹੋਵਾਂ ਨਾ, ਜੇ ਮੈਂ ਝੂਠਾ ਪੋਸਟਰ ਲਾਇਆ ਹੋਵੇ ਜਾਂ ਵੀ ਕੁਝ ਵੀ ਮੈਂ ਝੂਠਾ ਹੋਵਾਂ ਯਾਰ, ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨਦਾ, ਗੁਰੂ ਗ੍ਰੰਥ ਸਾਹਿਬ ਨੂੰ, ਇੱਕ ਇੱਕ ਪਰਸੈਂਟ ਵੀ ਮੈਂ ਝੂਠਾ ਹੋਵਾਂ, ਮੇਰੇ ਤੇ ਜਿਹੋ ਜੀ ਕਾਰਵਾਈ ਪੁਲਿਸ ਕਰੂਗੀ ਮੈਂ ਕਰਾਉਣ ਨੂੰ ਤਿਆਰ ਹਾਂ, ਜਿਹੋ ਜੀ ਕਾਰਵਾਈ ਕਰਨਗੇ। ਸਾਡੇ ਥਾਣੇ ਦਾ ਐਸਐਚਓ ਮਨੀਸ਼ ਕੁਮਾਰ ਮੈਨੂੰ ਆ ਕੇ ਧਮਕਾਉਂਦਾ ਕਿ ਤੂੰ ਇਹ ਮਸਲਾ ਕਿਉਂ ਮੀਡੀਆ 'ਚ ਲਿਆਂਦਾ। ਜੇ ਮੈਂ ਮੀਡੀਆ 'ਚ ਮਸਲਾ ਇਹ ਨਾ ਲਿਆਉਂਦਾ ਨਾ, ਤੇ ਤੁਸੀਂ ਕੀ ਕਰਨਾ ਸੀ? ਤੁਸੀਂ ਵੀਹ ਹਜ਼ਾਰ ਰੁਪਈਆ ਮਨੀਸ਼ ਕੁਮਾਰ ਨੇ ਵੀਹ ਹਜ਼ਾਰ ਰੁਪਈਆ ਨਾ ਕਾਤਲਾਂ ਤੋਂ ਲਿੱਤਾਗਾ। ਭਗਵੰਤ ਮਾਨ ਸਾਹਿਬ, ਕੈਮਰੇ ਕਢਾਓ, ਇਹਨਾਂ ਦੀਆਂ ਰਿਕਾਰਡਿੰਗਾਂ ਚੈੱਕ ਕਰਾਓ, ਫੋਨ ਰਿਕਾਰਡਿੰਗਾਂ, ਸਭ ਕੁਝ ਤੁਹਾਡੇ ਸਾਹਮਣੇ ਹੋਊ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਮੈਂ ਪਹਿਲਾਂ ਬੋਲਿਆ ਨਹੀਂ ਸੀ, ਡਰਦਾ ਸੀ ਮੈਂ, ਕਿਉਂਕਿ ਇਹਨਾਂ ਨੇ ਮੈਨੂੰ ਡਰਾਇਆ ਸੀਗਾ, ਪਰ ਹੁਣ ਨਹੀਂ ਮੈਂ ਡਰਦਾ। ਵੱਧ ਤੋਂ ਵੱਧ ਕੀ ਕਰ ਦੋਗੇ ਯਾਰ? ਮਾਰ ਦੋ ਯਾਰ। ਮ- ਮੈਂ ਮਰ ਸੁਸਾਈਡ ਕਰ ਲਾਂ, ਕੁਛ ਖਾ ਕੇ ਮਰ ਜਾਂ, ਦਿਖਾਵਾਂ ਤੁਹਾਨੂੰ Live ਹੋ ਕੇ। ਪਰ ਮੈਂ ਇਹੋ ਜੀ ਗੰਦੀ ਮੌਤ ਨਹੀਂ ਮਰਦਾ। ਗੋਲੀ ਮਾਰ ਦਿਓ, ਫਾਂਸੀ ਚੜਾ ਦਿਓ, ਅਣਖ ਵਾਲੀ ਮੌਤ ਬਣੂ ਜੱਟ ਦਾ ਪੁੱਤਾਂ। ਸੱਚੀ ਗੱਲ ਕਹਿਣਾ, ਸੱਚੀ ਗੱਲ ਕਹਿਣ ਤੋਂ ਡਰਦਾ ਨਹੀਂ ਹੈਗਾ। ਭਗਵੰਤ ਮਾਨ ਸਾਹਿਬ, ਕਿੱਥੇ ਆ ਤੁਹਾਡਾ ਪ੍ਰਸ਼ਾਸਨ? ਕੱਲਾ ਰਹਿਣਾ ਖੇਤਾਂ ਦੇ ਵਿੱਚ, ਕੱਲੇ ਨੇ ਹੀ ਬੋਲਿਆ, ਕੱਲਾ ਹੀ ਬੋਲੂੰਗਾ। ਭਗਵੰਤ ਮਾਨ ਸਾਹਿਬ, ਸੱਚ ਨਾਲ ਤਾਂ ਖੜ ਜਾਓ ਯਾਰ, ਸੱਚ ਨਾਲ ਤਾਂ ਖੜ ਜਾਓ। ਮੈਂ ਬੇਨਤੀ ਕਰਦਾ, ਮੇਰੇ ਮੇਰੇ ਚਾਰ ਮਹੀਨੇ ਦੀ ਬੱਚੀ ਜਿਹੜੀ ਮੈਂ ਪਹਿਲਾਂ ਵੀਡੀਓ ਤੇ ਲੈ ਕੇ ਆਇਆ ਨਾ ਮੇਰੀ, ਉਹਦੀ ਮੈਂ ਸਹੁੰ ਅੱਗੇ ਹੁਣ ਵੀ ਕਹਿੰਦਾ, ਜੇ ਮੈਂ ਝੂਠਾ ਹੋਵਾਂ, ਪਰ ਐਸਐਚਓ ਥਾਣਾ ਕੋਟਫਤਿਹ ਦਾ ਮੈਨੂੰ ਆ ਕੇ ਧਮਕਾਉਂਦਾ ਯਾਰ। ਮੈਂ ਕੋਈ ਗਲਤੀ ਕਰਤੀ ਯਾਰ? ਮੇਰਾ ਨਿੱਜੀ ਰੌਲਾ, ਮੇਰੀ ਜ਼ਮੀਨ ਦਾ ਰੌਲਾ, ਮੇਰੀ ਵੱਟ ਦਾ ਰੌਲਾ, ਕਿ ਮੈਂ ਕਿਸੇ ਦਾ ਥਾਂ ਦੱਬਣਾ ਤਾਂ ਮੇਰਾ ਤਾਂ ਮੈਂ ਬੋਲਿਆ ਤਾਂ ਮੈਨੂੰ ਧਮਕਾਉਂਦਾ ਉਹ। ਮੈਂ ਪਿੰਡ ਵਾਸਤੇ ਲੜੀ ਨਾ, ਪੰਜਾਬ ਵਾਸਤੇ ਲੜੂੰਗਾ, ਲੜੂੰਗਾ ਵੀ, ਮੈਨੂੰ ਰੋਕ ਕੇ ਦਿਖਾ ਦਿਓ ਲੈ। ਵੱਧ ਤੋਂ ਵੱਧ ਕੀ ਕਰ ਦੋਗੇ? ਚੁਰਾਸੀ ਚ ਬਹੁਤ ਮਾਰਿਆ ਤੁਸੀਂ, ਮਾਰ ਦੋਗੇ ਯਾਰ। ਸੌ ਸਾਲ ਕਿਹਦੀ ਉਮਰ ਆ? ਮੇਰੀ ਉਮਰ ਪੈਂਤੀ ਸਾਲਾਂ ਦੀ ਹੋ ਗਈ, ਪੰਜ ਸਾਲ ਮੈਂ ਹੋਰ ਨਹੀਂ ਜਿਉਂਦਾ। ਜੇ ਮੈਂ ਦਸ ਸਾਲ ਹੋਰ ਜਿਉ ਲੂੰਗਾ, ਫਿਰ ਕੀ ਕਰ ਦੋਗੇ? ਡਰਾ ਲੋਗੇ ਮੈਨੂੰ? ਡਰਾ ਲਓ ਯਾਰ। ਐਸਐਚਓ ਹੋਏਗਾ ਆਪਦੇ ਘਰੇ ਹੋਏਗਾ, ਐਸਐਚਓ ਹੋਏਗਾ ਆਪਦੇ ਥਾਣੇ 'ਚ ਹੋਏਗਾ। ਅਸੀਂ ਵੀ ਭਰਤੀਆਂ ਦੇਖੀਆਂ ਹੋਈਆਂ ਨੇ। ਸਾਬਕਾ ਫੌਜੀ ਦਾ ਮੁੰਡਾ ਮੈਂ, ਛੇ ਫੁੱਟਾ ਛੇ ਫੁੱਟ ਕੱਦ ਆ ਮੇਰਾ ਪੂਰਾ, ਠੀਕ ਆ? ਨਹੀਂ ਭਰਤੀ ਹੋਏ, ਠੀਕ ਆ ਯਾਰ। ਤੂੰ ਭਰਤੀ ਹੋ ਗਿਆ ਅੱਜ, ਅੱਜ ਤੂੰ ਸਾਨੂੰ ਧਮਕੀਆਂ ਦਿੰਦਾ ਯਾਰ। ਸੱਚ ਦਾ ਜਾਣ ਲਾ ਯਾਰ, ਜੇ ਤੇਰੇ ਵਰਦੀ ਪਾਈ ਹੋਈ ਆ, ਕਿੱਡੀ ਗੱਲ ਆ ਇਹ ਚ? ਤੂੰ ਧਮਕੀ ਦਿੰਦਾ ਅੱਗੇ, ਮੇਰੇ ਚਾਚੇ ਦੇ ਮੁੰਡਿਆਂ ਨੂੰ ਧਮਕੀ ਦਿੰਦਾ, ਜੱਸੀ ਵਰਗਿਆਂ ਨੂੰ, ਮੈਂ ਇਹਦਾ ਐ ਕਰ ਦੂੰ, ਮੈਂ ਇਹਦਾ ਬਾਹ ਕਰ ਦੂੰ। ਨੇ ਪੋਸਟਰ ਕਿਵੇਂ ਲਾਇਆ? ਮੈਂ ਝੂਠਾ ਪੋਸਟਰ ਲਾਇਆ ਯਾਰ? ਸਾਡੇ ਪਿੰਡ ਦੇ ਕੱਲੇ ਕੱਲੇ ਬੱਚੇ ਤੋਂ ਅੱਗੇ ਪੁੱਛ ਲੈ ਜੇ ਮੈਂ ਝੂਠਾ ਪੋਸਟਰ ਲਾਇਆ ਹੋਵੇ। ਅੱਜ ਬਚਾ ਲੂ ਮੈਨੂੰ ਪ੍ਰਸ਼ਾਸਨ, ਕੱਲ ਬਚਾ ਲੂਗਾ। ਫੇਰ ਯਾਰ ਸੱਚ ਨਾਲ ਖੜ ਜਾਓ ਪੰਜਾਬ ਦੇ ਲੋਕੋ, ਪੰਜਾਬ ਦੀ ਗੱਲ ਕਰ ਲੋ। ਓਏ ਓਏ, ਜ਼ੁਲਮ ਦੇ ਵਿਰੁੱਧ ਨੌ ਨੌ ਸਾਲ ਦੇ, ਸੱਤ ਸੱਤ ਸਾਲ ਦੇ ਬੱਚੇ ਖੜ ਗਏ ਸੀ। ਆਪਾਂ ਤਾਂ ਕੋਨੇ ਮੋਨੇ ਆ ਓਏ, ਆਪਣਾ ਮਰ ਜਾਂਗੇ ਕਿੱਡੀ ਗੱਲ ਆ ਯਾਰ। ਆਪਾਂ ਤਾਂ ਪੈਂਤੀ ਪੈਂਤੀ ਸਾਲ ਦੇ ਹੋ ਗਏ, ਕਾਲਜ ਦੀ ਲਾਈਫ ਜਿਉ ਲਈ, ਸਭ ਕੁਝ ਜਿਉ ਲਿਆ, ਬੱਚੇ ਵੀ ਹੋ ਗਏ, ਮਰ ਜਾਂਗੇ ਫਿਰ ਕੀ ਆ? ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੀ ਆਪਾਂ ਬਰਾਬਰੀ ਤਾਂ ਨਹੀਂ ਕਰ ਸਕਦੇ, ਪਰ ਉਹਨਾਂ ਦਾ ਸਿੱਖਾਂ ਤਾਂ ਲੈ ਲਈਏ ਯਾਰ। ਉਹ ਤਾਂ ਨੌ ਨੌ ਸਾਲ ਦੇ, ਸੱਤ ਸੱਤ ਸਾਲ ਦੇ ਜ਼ੁਲਮ ਦੇ ਵਿਰੁੱਧ ਲੜ ਕੇ ਮਰ ਗਏ ਯਾਰ। ਆਪਾਂ ਤਾਂ ਜ਼ਿੰਦਗੀ ਜਿਉ ਲਈ ਯਾਰ, ਮਰ ਜਾਂਗੇ ਵੱਧ ਤੋਂ ਵੱਧ। ਮਾਰ ਦੂ ਆ ਮਨੀਸ਼ ਕੁਮਾਰ ਵਰਗਾ ਮੇਰਾ ਐਨਕਾਊਂਟਰ ਕਰ ਦੂਗਾ, ਥਾਣਾ ਕੋਟ ਫਤਿਹ ਦਾ ਐਸਐਚਓ। ਮਾਰ ਦੇ ਯਾਰ, ਕਰਦੇ ਐਨਕਾਊਂਟਰ ਆ ਕੇ। ਮੈਂ ਘਰੇ ਖੜਾ, ਮੈਂ ਝੂਠ ਨਹੀਂ ਬੋਲਦਾ। ਆ ਮੇਰਾ ਘਰ ਆ, ਠੀਕ ਆ? ਕੀ ਹੋ ਜਾਊਗਾ ਵੱਧ ਤੋਂ ਵੱਧ ਯਾਰ? ਸੱਚ ਨਾਲ ਤਾਂ ਖੜ ਦਿਓ ਪਲੀਜ਼। ਮੇਰੇ ਘਰ ਦੇ ਅੱਗੇ ਤੂੰ ਪੈ ਜਾ, ਘਰ ਦੇ ਕਹਿੰਦੇ ਤੂੰ ਕੀ ਲੈਣਾ ਪੁਲਿਸ ਤੋਂ ਫਲਾਨਾ, ਫਿਰ ਕੀ ਹੋ ਜਾਊਗਾ? ਸਮਝ ਗਿਆ? ਤੂੰ ਕੀ ਲਾਉਣਾ, ਐ ਕਰ ਦੇਣਗੇ, ਮਾਰ ਦੇਣਗੇ, ਵੱਧ ਤੋਂ ਵੱਧ ਮਾਰ ਦੋ ਯਾਰ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕੁਝ ਟਾਈਮ ਪਹਿਲਾਂ ਇੱਕ ਬੇਨਤੀ ਕੀਤੀ ਸੀਗੀ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸੋ ਕਿ ਐਸਐਚਓ ਕੋਟਫਤਾ ਨੇ ਸਾਡੇ ਨਾਲ ਮਿਸਬਿਹੇਵ ਕੀਤਾ। ਸੋ ਉਸ ਦੇ ਸੰਬੰਧ ਦੇ ਵਿੱਚ ਸਾਡੀ ਹੁਣੇ ਐਸਐਸਪੀ ਮੈਡਮ ਬਠਿੰਡਾ ਨਾਲ ਗੱਲਬਾਤ ਹੋਈ ਆ ਤੇ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅੱਗੇ ਤੋਂ ਪੰਜਾਬ ਵਾਸੀਆਂ ਨਾਲ ਕਿਸੇ ਨਾਲ ਵੀ ਇਹੋ ਜਿਹਾ ਮਿਸਬਿਹੇਵ ਜਿਹੜਾ ਹੈਗਾ ਨਹੀਂ ਹੋਊਗਾ। ਸਾਡੇ ਕੋਲ ਸਰਦਾਰ ਸੰਦੀਪ ਸਿੰਘ ਜੀ ਥਾਣਾ ਆਨੰਦਗੜ੍ਹ ਤੋਂ ਐਸਐਚਓ ਸਾਹਿਬ ਪਹੁੰਚੇ ਨੇ ਤੇ ਇਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਵਾਇਆ ਕਿ ਅੱਗੇ ਤੋਂ ਕਿਸੇ ਵੀ ਕਿਸੇ ਵੀ ਪਿੰਡ ਵਾਸੀ ਨਾਲ ਕਦੇ ਵਾਸਤੇ ਵੀ ਕੋਈ ਇਹੋ ਜਿਹੀ ਟ੍ਰੈਜਡੀ ਜਿਹੜੀਆਂ ਹੈਗੀਆਂ ਨਹੀਂ ਵਾਪਰੂਗੀ, ਤੁਹਾਡੇ ਨਾਲ ਕੋਈ ਵੀ ਜਿਹੜਾ ਮੁਲਾਜ਼ਮ ਆ ਉਹ ਮਿਸਬਿਹੇਵ ਨਹੀਂ ਕਰੂਗਾ। ਸੋ ਅਸੀਂ ਇਹਨਾਂ ਦਾ ਇਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੀ ਅੱਗੇ ਤੋਂ ਵੀ ਕੋਈ ਇਹੋ ਜਿਹੀ ਗੱਲਬਾਤ ਜਿਹੜੀ ਹੈਗੀ ਆ ਕਿ ਪ੍ਰਸ਼ਾਸਨ ਨੂੰ ਪਹਿਲਾਂ ਵੀ ਨਹੀਂ ਪਰੇਸ਼ਾਨ ਕੀਤਾ, ਆਉਣ ਵਾਲੇ ਸਮੇਂ 'ਚ ਵੀ ਨਹੀਂ ਪਰੇਸ਼ਾਨ ਕਰਾਂਗੇ। ਅਸੀਂ ਪ੍ਰਸ਼ਾਸਨ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਸੋ ਮੈਡਮ ਨਾਲ ਗੱਲ ਹੋ ਚੁੱਕੀ ਹੈ, ਮੈਡਮ ਨੇ ਸਾਨੂੰ ਸੰਤੁਸ਼ਟੀ ਕਰਵਾਈ ਹੈ ਕਿ ਲੱਗੀ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਕਿ ਪ੍ਰਸ਼ਾਸਨ ਤੁਹਾਡੇ ਨਾਲ ਨਹੀਂ ਖੜਾ, ਪ੍ਰਸ਼ਾਸਨ ਪੂਰੇ ਮਤਲਬ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਸਰਦਾਰ ਸੰਦੀਪ ਸਿੰਘ ਜੀ ਵੀ ਸਾਡੇ ਨਾਲ ਖੜੇ ਨੇ, ਇਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਕਿ ਜੇ ਕੋਈ ਵੀ ਕਿਤੇ ਇਹੋ ਜਿਹੀ ਟ੍ਰੈਜਡੀ ਤੁਹਾਡੇ ਨਾਲ ਵਾਪਰਦੀ ਆ ਤਾਂ ਸਰਕਾਰ ਤੇ ਪ੍ਰਸ਼ਾਸਨ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾ।